ਠੀਕ ਹੈ ਨਾ, ਡਮਰੂ ਗੇਟ ਹੀ ਸਾਡਾ ਅੱਜ, ਡਮਰੂ ਗੇਟ, ਡਮਰੂ ਗੇਟ ਆ ਵਧੀਆ ਗੁਰਦੁਆਰਾ।
ਅੱਜ ਸਾਡਾ ਯਾਤਰਾ ਦਾ ਦੂਜਾ ਦਿਨ ਹੈ ਜੀ।
ਮਾਰ
ਅਸੀਂ ਅੱਜ ਕਰ ਰਹੇ ਹਾਂ ਜੀ rishikeshdisair। ਤੇ ਅਸੀਂ ਜਾ ਰਹੇ ਹਾਂ ਜੀ ਲਸ਼ਮਣ ਝੂਲਾ ਦੇਖਣ। ਇਹ ਨਾਲ ਨਾਲ ਗੰਗਾ ਵਗਦੀ ਹੈ। ਇਹ ਰਿਸ਼ੀਕੇਸ਼ ਦੇ ਬਾਜ਼ਾਰ।
ਉਹ ਵੀ ਕਿੰਨੇ ਸੀਰੀਅਸ ਹੋ ਕੇ ਬੋਲੇ, ਹਾਂ ਤੈਰ
ਉਹਨੂੰ ਕੀ ਚੱਕਰ ਗੁਰੂਆ।
ਇਹ ਜੀ ਹੈਗਾ ਗੰਗਾ,
ਤੂੰ ਰੇੜ ਨਾ ਜਾਈ ਅੱਗੇ, ਫੜੀ ਵੀ ਨਹੀਂ ਜਾਣੀ।
ਸ਼ਾਂਤ ਹੋ ਕੇ ਜਾਂਦੀ ਯਹਾਂ ਸੇ ਗੰਗਾ, ਸ਼ਾਂਤ ਹੋ ਗਈ ਨਾ, ਸ਼ਾਂਤ ਕੀਤੀ, ਇਹ ਸ਼ਾਂਤ ਕੀਤੀ ਤੇ ਗੰਗਾ ਇੱਥੇ ਇੱਥੇ ਪੌਂਟਾ ਸਾਹਿਬ ਵੀ ਸ਼ਾਂਤ ਕੀਤੀ ਗਈ, ਉੱਥੇ ਵੀ ਆਵਾਜ਼ ਹੋਈ, ਆਵਾਜ਼ ਹੋਈ ਮਾੜੀ ਜਿਹੀ ਆਵਾਜ਼ ਹੁੰਦੀ,
ਗੰਗਾ ਸ਼ਾਂਤ ਹੋ ਕੇ ਚੱਲਦੀ ਹੈ ਜੀ ਇੱਥੋਂ। ਦੇਖੋ ਜੀ, ਬਿਲਕੁਲ ਸ਼ਾਂਤ ਚੱਲਦੀ ਪਈ ਹੈ ਗੰਗਾ,
ਸ਼ਾਂਤ ਕੀਤੀ ਆ।
ਸ਼ਾਂਤ ਕੀਤੀ ਗਈ ਆ ਕਿ ਨਹੀਂ ਕੀਤੀ ਭਲਾ?
ਨੋ
ਦੇਖੋ ਜੀ, ਧੁੰਦ ਹੀ ਬੜੀ ਪਈ ਆ,
ਏ ਬਸ
ਧੁੰਦ ਬਹੁਤ ਪਈ ਆ, ਇਹਦਾ ਹੀ ਕੁਛ ਨੀ ਗਾ।
ਇਹਦਾ ਕੈਮਰੇ 'ਚ ਪੂਰਾ
ਇਹ ਹੈਗਾ ਜੀ ਗੰਗਾ ਮਾਤਾ, ਇਹ ਗੰਗਾ ਵਗਦੀ ਇੱਥੋਂ ਜੀ।
ਠੀਕ ਆ, ਵਧੀਆ। ਛੇਤੀ ਵੀਡੀਓ ਕਾਲ ਕਰੋ, ਛੇਤੀ, ਤੁਹਾਨੂੰ ਬਹੁਤ ਜ਼ਰੂਰੀ ਚੀਜ਼ ਦਿਖਾਉਣੀ।
ਬਹੁਤ ਹੀ ਠੰਡਾ ਇਲਾਕਾ,
ਮਿੰਟੋ ਮਿੰਟ ਦਿਖਾਓ, ਤੁਸੀਂ ਕਰੋ, ਤੁਸੀਂ ਤੁਹਾਨੂੰ ਜੰਨਤ ਦਿਖਾਵਾਂ। ਇੱਧਰ ਹੋਇਆ ਥੋੜਾ ਬਹੁਤਾ ਮੌਸਮ, ਤੁਹਾਨੂੰ ਜੰਨਤ ਦਾ ਦਿਖਾਵਾਂ। ਵੀਡੀਓ ਕਾਲ ਕਰੋ ਛੇਤੀ।
ਬਹੁਤ ਹੀ ਜ਼ਿਆਦਾ
ਵੀਰੇ ਮੈਂ ਪੰਜ ਮਿੰਟ ਰੁਕ ਮੰਮਾ ਨੂੰ ਚਾਚੀ ਨੂੰ ਇਹ ਚੀਜ਼ ਦਿਖਾ ਲਵਾਂ ਮੈਂ।
ਠੰਡ ਲੱਗਣ ਦੀ ਇੱਥੇ ਤਾਂ। ਉਹ ਆ ਨਾ ਲਸ਼ਮਣ ਝੂਲਾ ਅੱਗੇ,
ਹਾਂਜੀ, ਚਾਚਾ ਦਸ ਮਿੰਟ ਰੁਕ ਜਾਓ ਹੁਣ।
ਉਹ ਆ ਜੀ ਲਸ਼ਮਣ ਝੂਲਾ, ਉੱਥੇ ਜਾਣਾ ਆਪਾਂ। ਇਹ ਗੰਗਾ ਦੇ ਉੱਤੇ ਬਣਿਆ ਆ।
ਜਾ ਹਵਨ ਹੁੰਦਾ ਪਿਆ ਹਰਿਦੁਆਰ।
ਇੱਥੇ ਕਹਿੰਦੇ ਸ਼ਾਂਤ ਕੀਤੀ ਹੈ ਗੰਗਾ, ਕੋਈ ਸ਼ੋਰ ਨਹੀਂ ਹੈਗਾ ਗੰਗਾ ਦਾ, ਐਨ ਸ਼ਾਂਤ ਹੋ ਕੇ ਚੱਲਦੀ ਹੈ ਜੀ ਇੱਥੋਂ ਗੰਗਾ। ਹਵਾ ਦਾ ਠਾ ਹੋ ਹਵਾ ਠੰਡੀ ਵਗਦੀ ਨਾ, ਠੰਡੀ ਹਵਾ ਆਉਂਦੀ ਨਾ ਠੰਡੀ।
ਆਹੋ, ਠੰਡੀ ਹਵਾ ਆਉਂਦੀ ਇਹਦੇ ਨਾਲ, ਠੰਡੀ ਹਵਾ ਆਉਂਦੀ।
ਹੂੰ ਦੀਦਾ ਕੁਛ ਨੀ ਗਾ। ਉਹ ਲਸ਼ਮਣ ਝੂਲਾ ਉੱਧਰ। ਇਹ ਹੈ ਜੀ ਗੰਗਾ।
ਹੈਂ,
ਪੰਡਤ ਜੀ ਆਪਣੀ ਪੂਜਾ ਕਰਦੇ ਪਏ ਆ।
ਮੈਂ ਕਿਹਾ ਉਧਰ ਆਪਾਂ ਆਪਾਂ ਉਧਰ ਵੀ ਨਾ
ਉਹ ਲਸ਼ਮਣ ਝੂਲਾ, ਉੱਥੇ ਅਸੀਂ ਪਹੁੰਚਣਾ ਜੀ।
ਕੀ ਬਣ
ਇਹ ਹੈ ਜੀ ਰਿਸ਼ੀਕੇਸ਼ ਦਾ ਨਜ਼ਾਰਾ।
ਚਾਚੇ ਉਹ ਤਾਂ ਮੀਂਹ ਬਹੁਤ ਲੱਗਾ, ਚਾਚੀ ਕਹਿੰਦੇ ਫ- ਲਾ ਲਾ ਮੇਰੇ ਇੱਕ ਹੱਥ ਫੜ ਲਾ।
ਨਹੀਂ ਨਹੀਂ, ਮੈਂ ਤਾਂ ਕੁੜੀਏ ਇੱਧਰ ਆ ਜਾ, ਇੱਧਰ ਆ ਜਾ।
ਆਹ ਦੇਖ ਲਓ ਵਿਊ ਦਿਖਾਉਂਦੇ ਤੁਹਾਨੂੰ ਫੋਨ ਕੀਤਾ ਸੀ।
ਇੱਧਰ ਧੁੰਦ ਨਾਲ ਹੀ ਸਾਰਾ ਹੋ ਜਾਂਦਾ, ਧੁੰਦਲਾ ਜਿਹਾ ਹੀ ਹੋ ਜਾਂਦਾ।
ਆ ਹੈਗਾ ਲਸ਼ਮਣ, ਇਹ ਨਾ ਲਸ਼ ਇੱਧਰ ਮੀਂਹ ਨਹੀਂ ਲੱਗਾ, ਮਾੜੀ ਮਾੜੀ ਭੂਲ ਲੱਗੀ ਆ, ਲਸ਼ਮਣ ਝੂਲਾ ਆ।
ਏਦਾਂ ਸਾਡੇ ਉਧਰ ਹੋਣਾ ਚਾਹੀਦਾ।
ਆ ਇੱਧਰ ਸਾਹਮਣੇ ਮੰਦਿਰ ਆ, ਇੱਧਰ ਸਾਹਮਣੇ ਮੰਦਿਰ ਆ, ਇੱਥੇ ਹਵਨ ਹੁੰਦੇ ਆ, ਪਰ ਧੁੰਦ ਕਰਕੇ ਦੀਂਹਦਾ ਨਹੀਂ ਹੈਗਾ, ਧੁੰਦ ਬਹੁਤ ਲੱਗੀ ਆ।
ਚਾ ਦਿਖਣ ਦੋ ਦਿਆ ਸਾਰਾ ਤੇ ਚੁਣੇ ਗਈਆਂ।
ਆ ਆ ਰਿਸ਼ੀਕੇਸ਼ ਆ, ਰਿਸ਼ੀਕੇਸ਼ ਹੀ ਆ ਜਿੱਦਾਂ ਆ ਆ ਬੋਲਿਆ ਲਸ਼ਮਣ ਝੂਲਾ ਆ।
ਰਿਸ਼ੀਕੇਸ਼ ਆ, ਰਿਸ਼ੀਕੇਸ਼। ਚਲੋ ਸਾਰਾ ਤੇ ਦਿਖਣ ਦਿਆ ਆ। ਮਾੜਾ ਉੱਥੇ ਇੱਕ ਚੂਹਾ ਭਰਿਆ ਹੀ ਮੈਂ ਦੇਖਿਆ ਹੀ ਬਸ। ਬਹੁਤ ਵਧੀਆ। ਨਾ ਨਾ ਠੰਡਾ ਇੱਥੇ ਬਹੁਤ ਸਹੀ ਹੈ ਜਗ੍ਹਾ।
ਇੱਥੇ ਤਾਂ ਮਤਲਬ ਠੰਡਾ ਠੰਡਾ ਜਿਹਾ, ਗਰਮੀ ਨਹੀਂ ਹੈਗੀ, ਉੱਥੇ ਨਾ ਠੰਡ ਲੱਗਦੀ ਆ।
ਇਹ ਠੰਡ ਤਾਂ ਠੀਕ ਸੀ ਬਹੁਤ।
ਤੁਹਾਨੂੰ ਤੁਹਾਨੂੰ ਹੁਣ ਅਸੀਂ ਝੂਲੇ ਦੇ ਉੱਤੇ ਜਾ ਕੇ ਨਾ ਵੀਡੀਓ ਬਣਾ ਕੇ ਭੇਜਾਂਗੇ WhatsApp ਤੇ, ਫੇਰ ਦੇਖਿਓ।
ਉਹ ਹਿਲਦਾ ਆ ਮੈਂ ਪਾਣੀ।
ਹਾਂ, ਬਾਏ।
ਹਾਏ ਦੀਦੀ, ਇਕੱਠੇ ਹੱਥ ਲੱਗ ਗਿਆ ਇਹਨੂੰ।
ਲਾ ਲਓ ਪਾਣੀ ਭਰ ਲਓ ਤੁਸੀਂ।
ਪਾਪਾ ਪਾਪਾ ਖੁਸ਼ੀ ਬੜੇ, ਜਦੋਂ ਮੈਂ ਪਹਿਲਾਂ ਵੀਡੀਓ ਕਾਲ ਕੀਤੀ ਪਾਪਾ ਖੁਸ਼ੀ ਬੜੇ ਹੋਏ। ਚਲੋ ਚਾਚਾ ਚਲੀਏ ਫਿਰ।
ਮੈਂ ਕਹਣਾ ਬਸ ਇੱਥੇ ਪਾਰ ਨਹੀਂ ਮਾਰ ਸਕਦੇ।
ਲਸ਼ਮਣ ਝੂਲਾ ਆ ਗਿਆ ਜੀ। ਇਹ ਹੈ ਜੀ ਲਸ਼ਮਣ ਝੂਲਾ। ਲਸ਼ਮਣ ਝੂਲਾ ਪੁਰਾਣਾ ਪੁਰਾਤਨ ਨਾਮ ਇਹਦਾ ਸੀਗਾ ਕਹਿੰਦੇ ਸ਼ਿਵਾਨੰਦ, ਸ਼ਿਵਾਨੰਦ ਝੂਲਾ,
ਕੀ ਨਾਮ ਪੁਰਾਤਨ ਨਾਮ ਕਿਆ ਥਾ? ਪੁਰਾਤਨ ਨਾਮ ਕਿਆ ਥਾ?
ਸ਼ਿਵਾਨੰਦ ਉਹ ਲਿਖਿਆ ਨਾ, ਸ਼ਿਵਾਨੰਦ ਝੂਲਾ।
ਸ਼ਿਵਾਨੰਦ।
ਪੁਰਾਣਾ ਨਾਮ ਇਹਦਾ ਸ਼ਿਵਾਨੰਦ ਝੂਲਾ ਸੀਗਾ।
ਉਹ ਬਾਂਦਰ ਬੈਠਾ ਉਹ। ਮੈਂ ਹੁਣ ਜਾਣਾ ਉਹਨੂੰ।
ਲਓ ਜੀ, ਇਹ ਹੈਗਾ ਝੂਲਾ ਜੀ, ਬਣਿਆ ਗੰਗਾ ਦੇ ਉੱਤੇ।
ਹਿਲਦਾ ਆ? ਪਰ ਮੈਨੂੰ ਤਾਂ ਲੱਗਾ ਉਹ ਟੇਢਾ ਲੱਗਦਾ ਨੀ, ਟੇਢਾ ਜਾਣੇ।
ਕੋਈ ਗੱਲ ਨਹੀਂ, ਫੇਰ ਕੀ ਹਿਲਦਾ ਤਾਂ ਦਸ ਸਾਰੇ ਲੰਘਦੇ ਆ। ਆ
ਇਹ ਥੋੜਾ ਥੋੜਾ ਹਿਲਦਾ ਆ,
ਹਿਲਦਾ
ਆ
ਝੂਟੇ ਮਿਲਦੇ,
ਆਹ ਹਿਲਦਾ ਭੈਣ ਚ ਹਿਲਦਾ ਏ।
ਵਾਹਿਗੁਰੂ ਜੀ। ਇਹ ਆ ਜੀ ਸ਼ਿਵਾਨੰਦ ਝੂਲਾ, ਲక్ష్ਮਣ ਝੂਲਾ।
ਇੱਥੇ ਰੱਬ ਹੀ ਚੇਤੇ, ਇੱਥੇ ਰੱਬ ਹੀ ਚੇਤੇ ਹੋਣਾ ਇੱਥੇ।
ਇਹ ਪੂਰਾ ਹਿੱਲਦੇ ਆ, ਇਹਦਾ ਡਰ ਹੀ ਬੜਾ ਲੱਗਦਾ ਯਾਰ। ਵਾਹਿਗੁਰੂ ਵਾਹਿਗੁਰੂ
ਤੁਰਦੇ ਰਹੋ, ਮੈਨੂੰ ਨੀ ਪਤਾ ਲੱਗਦਾ, ਤੁਰਦੇ ਰਹੋ, ਮੈਨੂੰ ਨੀ ਪਤਾ ਲੱਗਦਾ।
ਵਾਹਿਗੁਰੂ ਜੀ ਵਾਹਿਗੁਰੂ। ਇਹ ਤਾਂ ਬਹੁਤ ਹਿਲਦਾ ਆ ਸ਼ਿਵਾਨੰਦ। ਫੋਨ ਨਾ ਸੁੱਟ ਲਿਓ ਵਿੱਚ, ਤਾਂ ਵਿੱਚੋਂ ਹੀ ਬਣਾਈ ਜਾਓ।
ਉੱਧਰ ਉੱਧਰ ਦੇਖ ਲਓ।
ਵਾਹਿਗੁਰੂ। ਸੂਰਜ ਚੜ੍ਹ ਗਿਆ। ਇਹ ਗੰਗਾ ਵਗਦੀ ਥੱਲੇ, ਉੱਤੇ ਬਣਿਆ ਹੈ ਜੀ ਇਹ ਲక్ష్ਮਣ ਝੂਲਾ। ਪੁਰਾਣਾ ਨਾਂ ਕਹਿੰਦੇ ਇਹਦਾ ਹੁੰਦਾ ਸੀਗਾ ਸ਼ਿਵਾਨੰਦ ਝੂਲਾ।
ਕਹਿੰਦੇ ਆਪਾਂ।
ਓਏ ਚੁੱਪ ਕਰ ਕੁੜੀ, ਸੁੱਖ ਬੋਲ, ਵਾਹਿਗੁਰੂ ਵਾਹਿਗੁਰੂ ਬੋਲ।
ਬੀਬੀ ਨੇ ਜਵਾਨੀ ਕੱਢੀ।
ਮੇਰੀ ਅੱਗੇ ਪੋਤੀਆਂ ਮੇਰੀਆਂ ਕਹਿੰਦੀ ਦਾਦੀ ਹੱਥ ਚਾਹੀਦਾ।
ਉਹ ਹਿਲਦਾ ਹੀ ਬੜਾ ਇਹ ਤਾਂ।
ਚਲੋ ਚਲੋ ਚਲੋ।
ਹਿਲਦਾ ਹੀ ਬੜਾ।
ਹਾਏ, ਉਹਨੇ ਲੈ ਜਾਣਾ ਫੋਨ ਖੋ ਕੇ। ਫੋਨ ਬੰਦ ਕਰ ਲਓ ਮੈਂ।
ਉਹ ਅੱਗੇ ਤਾਂ ਗਊਆਂ ਹੀ ਬੜੀਆਂ ਖੜੀਆਂ।
ਫੋਨ ਲੈ ਜਾਣਾ ਖੋ ਕੇ, ਬੰਦ ਕਰ ਲਓ। ਉਹ ਬੈਠਾ ਮੋਰੇ ਆ ਦੇ ਬੇਟਾ।
ਬੰਦ ਸੱਚੀ ਲਾਈਨ ਤੇ।
ਸ਼ਰਤ ਲਾ ਲਾ ਮੇਰੇ ਨਾਲ, ਜੇ ਲੈ ਗਿਆ ਨਾ ਤੇ।
ਉਹ ਬੀਜ ਦਾ ਉਹ ਲੈ ਲਿਆ ਯਾਰ।
ਹੋ ਗਏ ਆ, ਲਿਬੜ ਗਏ ਇੱਕ ਵਾਰ।
ਖੁਸ਼ ਹੋ ਗਏ।
ਲక్ష్ਮੀ ਨਹੀਂ, ਲక్ష్ਮਣ ਝੂਲਾ। ਇਹ ਹੈ ਜੀ ਇੱਥੇ ਰਿਸ਼ੀਕੇਸ਼ ਦਾ ਮੰਦਿਰ। ਬਾਬ
भाजी, गाइड करेंगे क्या? गाइड है घूमने के लिए?
नहीं नहीं, बस चले जाना हम, बस इधर से घूम। ਇਹ ਜੀ ਅੰਦਰ ਦਾ ਨਜ਼ਾਰਾ, ਅੰਦਰ ਜੋ ਬਣਾਇਆ ਹੋਇਆ ਹੈ, ਇਹਦੇ ਬਾਰੇ ਸਾਨੂੰ ਬਹੁਤਾ ਗਿਆਨ ਨਹੀਂ ਹੈਗਾ।
ਕੌਣ ਹੈ?
ਹੋਰ ਜੀ ਹੋਰ ਬਸ ਆਹੀ ਕੁਛ ਆ ਇੱਥੇ ਦੇਖਣ ਨੂੰ। ਹੁਣ ਕਲੀਅਰ ਜਿਹਾ ਹੋਇਆ ਥੋੜਾ ਜਿਹਾ। ਐਨ ਸ਼ਾਂਤ ਚੱਲਦੀ, ਪੂਰਾ ਸ਼ੋਰ ਨਹੀਂ ਹੈਗਾ ਨਾ ਇੱਥੋਂ।
ਉਹ ਦੇਖੋ ਬੰਦ, ਦੇਖੋ ਕਿੱਥੇ ਬੈਠੇ ਉਹਦੇ।
ਆ ਦੇਖੋ, ਆ ਗਿਆ ਕਿ ਪੁਲ ਕ੍ਰੋਸ ਕਰਕੇ ਆ ਗਿਆ ਥੱਲੇ।